ਬਾਪੂ ਦੀ ਜੇਬ ਹੁੰਦੀ ਹੈ ਨਾ, ਬਾਪੂ ਦੀ ਜੇਬ, ਉਹ ਦੁਨੀਆ ਦਾ ਸਭ ਤੋਂ ਵੱਡਾ ਬੈਂਕ ਹੁੰਦੀ ਹੈ। ਸਭ ਤੋਂ ਵੱਡਾ ਬੈਂਕ ਮੈਂ ਕਿਉਂ ਕਹਿਣਾ? ਕਿਉਂਕਿ ਇਹਦੇ ਵਿੱਚੋਂ ਬੰਦਾ ਸਾਰੀ ਉਮਰ ਰੁਪਈਏ ਕਢਾਈ ਜਾਂਦਾ ਹੈ, ਜਮ੍ਹਾਂ ਕਰਾਉਣ ਦੀ ਲੋੜ ਨਹੀਂ ਪੈਂਦੀ। ਬਾਪੂ ਦੀ ਜੇਬ ਚੋਂ ਹੀ ਬੰਦਾ ਨੌਕਰੀਆਂ ਪੇਸ਼ੇ ਵਾਲੀ ਜ਼ਿੰਦਗੀ ਬਣਾ ਲੈਂਦਾ ਹੈ। ਬਾਪੂ ਦੀ ਜੇਬ ਚੋਂ ਹੀ ਉਹ ਕਾਰਾਂ ਕੋਠੀਆਂ ਦਾ ਮਾਲਕ ਬਣ ਜਾਂਦਾ ਹੈ। ਬਾਪੂ ਦੀ ਜੇਬ ਚੋਂ ਹੀ ਬੰਦੇ ਦਾ ਕਾਰੋਬਾਰ ਸੈੱਟ ਹੋ ਜਾਂਦਾ ਹੈ। ਬਾਪੂ ਦੀ ਜੇਬ ਹੀ ਧੀਆਂ ਦੀਆਂ ਡੋਲੀਆਂ ਵਿਦਾ ਕਰ ਸਕਦੀ ਹੁੰਦੀ ਹੈ। ਸੋ ਕਮੀ ਮਹਿਸੂਸ ਹੁੰਦੀ ਰਹੂਗੀ।
ਹੈ। ਬਾਪੂ ਕੱਲਾ ਸ਼ਬਦ ਨਹੀਂ, ਬਾਪੂ ਸਾਰੇ ਪਰਿਵਾਰ ਦਾ ਧੁਰ ਹੈ। ਇੱਕ ਸੱਜਣ ਨੇ ਲਿਖਿਆ, ਕਹਿੰਦਾ ਰੱਬ ਤੋਂ ਬਾਅਦ ਜੇ ਕੋਈ ਪੂਜਣ ਯੋਗ ਘਰੇ ਹੁੰਦਾ ਨਾ, ਉਹ ਉਹ ਹੁੰਦਾ ਜਿਹੜਾ ਤੇਰੇ ਸਾਰੇ ਘਰ ਦੀ ਜ਼ਿੰਮੇਵਾਰੀ ਚੱਕਦਾ ਹੈ।
ਵਾਲ ਧੁੱਪ 'ਚ ਕਦੇ ਨਹੀਂ ਚਿੱਟੇ ਹੁੰਦੇ, ਨਾ ਬਣਦੇ ਬਨੌਟੀ ਢੰਗ ਦੇ। ਉਹ ਪੈਂਦੇ ਦੁੱਖ ਸੁੱਖ ਖੁਸ਼ੀ ਗਮੀ ਦੇਖਣੇ, ਜਿੰਦ ਰੂਪੀ ਗੱਡੀ ਲੰਘਦੇ। ਇੱਥੇ ਚੰਗਾ ਤੇ ਮੰਦਾ ਕੀ ਹੈ, ਦੁਨੀਆ 'ਚ ਕੱਲੀ ਕੱਲੀ ਗੱਲ ਦੱਸਦੀ। ਬਾਪੂ ਦੀ ਆਸ਼ੀਰਵਾਦ ਮਿੱਤਰੋ ਸਮੱਸਿਆ ਦਾ ਹੱਲ ਦੱਸਦੀ। ਸੱਚੀ ਕਿੰਨੀਆਂ ਸਮੱਸਿਆਵਾਂ ਬਾਪੂ ਕੋਲੇ ਗੱਲ ਕਰੇ ਤੋਂ ਹੀ ਹੱਲ ਹੋ ਜਾਂਦੀਆਂ। ਇਸੇ।